ਕਾਕਾ ਆ ਗਿਆ ਸਨ ਆਇਆ ਰੋਣ ਲਾ ਗਿਆ ਮਾਂ ਨੂੰ ਉਹ ਥੱਲੇ ਕਰ ਲਓ ਮੇਰਾ ਭਰਾ ਤੁਹਾਡਾ ਪ੍ਰਮਾਣ ਲਾ ਕੇ ਅੰਤਮ ਬਤਾਸ ਵਿੱਚ ਰੱਜੋ ਤੂੰ ਇੱਥੇ ਤੂੰ ਅੱਜ ਕੰਮ ਤੇ ਵੀ ਨਹੀਂ ਆਈ ਅੱਜ ਮੰਨੂ ਦੀ ਸਕੂਲ ਦੀ ਬੱਸ ਲੱਗ ਗਈ ਹੈ ਨਾ ਇਸ ਲਈ ਉਹਨੂੰ ਛੱਡਣ ਆਈ ਸੀ ਹੋਮ ਦੀ ਬੱਸ ਪਰ 13 ਮੰਨੂ ਤਾਂ ਸਰਕਾਰੀ ਸਕੂਲ ਚ ਪੜਦਾ ਹੈ ਨਾ ਹਾਂਜੀ ਦੀਦੀ ਹੁਣ ਸਰਕਾਰੀ ਸਕੂਲਾਂ 'ਚ 200 ਬੱਸਾਂ ਚੱਲਦੀਆਂ ਹਨ ਕਿੰਤਾ ਫਾਇਦਾ ਮੇਰੇ ਮੰਨੂ ਵਰਗੇ 10000 ਬੱਚਿਆਂ ਨੂੰ ਮਿਲੇਗਾ ਸਰਕਾਰੀ ਸਕੂਲਾਂ ਨੂੰ ਵੀ ਬਹੁਤ ਸ਼ਾਨਦਾਰ ਬੱਸਾਂ ਅਸੀਂ ਦੇਵਾਂਗੇ ਪਹਿਲੇ ਪੜ੍ਹਤ ਵਾਸਤੇ 20000 ਬੱਚੇ ਦਾ ਅਸੀਂ ਪ੍ਰਬੰਧ ਕਰ ਰਹੇ ਹਾਂ ਹੋਰ ਪੇਸ਼ੇ ਥੱਲੇ ਕਰ ਪ੍ਰਮਾਤਮਾਗੇ ਅਰਦਾਸ ਕਰਨ ਵਾਸਤੇ ਕਿ ਪ੍ਰਮਾਤਮਾ ਇਸ ਵਿੱਚ ਹੋਰ ਪੇਸ਼ੇ ਚੜਨਾ ਇਸਤਾਨ ਬਖਸ਼ੇ ਰਿਹਾ ਹੈ ਜਿਵੇਂ ਇਹ ਮਨਰੋਤਸ ਜਿੱਥੇ ਪਰਿਵਾਰ ਦੀ ਹਮੇਸ਼ਾ ਹੀ ਪ੍ਰਵਾਦ ਦਾ ਖੜੀਆਂ ਸਹੁੰ ਦਵਾ ਆਪੀ ਸਾਡੇ ਸਭ ਵੱਡੀ ਭੈਣ ਦੇ ਨਾਲ ਅਸੀਂ ਖੜੇ ਹਾਂ ਪਰਿਵਾਰ ਨੂੰ ਕੋਈ ਵੀ ਸੁਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਲਵਾਂਗੇ ਪਰ ਜਿਹੜਾ ਸਾਡੇ ਭਰਾ ਦਾ ਘਾਟਾ ਵੀ ਨਹੀਂ ਪੂਰਾ ਹੋਣਾ ਪਰ ਪਰਿਵਾਰ ਨੂੰ ਜਿਹੜੀ ਆ ਕੋਈ ਵੀ ਡੋਲ ਰਵੇ ਹਮੇਸ਼ਾ ਹੀ ਆਪਣੇ ਉਹਨਾਂ ਦੇ ਬੇਟੇ ਨੂੰ ਮੇਸਾ ਪਰਾ ਪੈ ਪਰਾ ਸਮਕੇ ਨਾਲ ਅਜਰ ਕੀ ਕਹੋਗੇ ਵੀ ਜਿਸ ਤਰ੍ਹਾਂ ਕਰਾਗੇ ਕਿ ਪ੍ਰੋਜੈਕਟਾਂ ਨੂੰ ਲੈ ਕੇ ਵੀ ਕਿਤਨਾ ਕਿਤੇ ਕਹ ਰਹੇ ਸਾਥੀ ਵਿਧਾਇਕ ਨੇ ਮੰਤਰੀ ਨੇ ਕਿਹਨੇ ਜਿਹੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪੇ ਕੰਮ ਨੇ ਦੇਖੋ ਸਾਰੇ ਅਧੂਰੇ ਪੇ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕਾਉਂਸਲਰ ਸਾਹਿਬਾਨ ਜਿੱਤੇ ਆ ਸਾਰੇ ਉਹਨਾਂ ਦੇ ਪ੍ਰਕਲ ਵੀ ਅੱਛੀ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਆ ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੇ ਆ ਵੱਡੀ ਭੈਣ ਸਾਡੀ ਨਾਲ ਹੋ ਕੇ ਉਹਨਾਂ ਦਾ ਬੇਟਾ ਨਾਲ ਹੋ ਕੇ ਪੂਰੇ ਕਾਉਂਸਲਰ ਸਾਹਿਬਾਨ ਨਾਲ ਹੋ ਕੇ ਮੈਂ ਖੁਦ ਲੁਧਿਆਣੇ ਦਾ ਮੰਤਰੀ ਆ ਤੇ ਜਿਹੜੇ ਉਹਨਾਂ ਦੇ ਪੰਦੂਰੇ ਤੇ ਕੰਮਾਂ ਨੂੰ ਕਮੀ ਨਹੀਂ ਆਉਂ ਦਿੱਤੀ ਜਾਵੇਗੀ ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਤਰਨਪਤਰੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ ਤੇ ਪਹੁੰਚ ਰਹੇ ਨੇ ਸੁਪਰਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜਾ ਹੈ ਪਾਰਟੀ ਖੜੀ ਹੈ ਉਸੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ ਹਲਕੇ ਦੇ ਵੀ ਨਾਲ ਖੜਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ ਹਲਕੇ ਦੇ ਲਈ ਜਿੰਨਾ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾ। ਠੀਕ ਕਰਾ ਤੇ ਅਸੀਂ ਨੂੰ ਥੱਲੇ ਕਰ ਲਓ ਮੇਰਾ ਭਰਾ। ਉਹ ਪਰਮਾਤਮਾ ਦੇ ਅਰਦਾਸ ਵਿੱਚ ਬੁਰਦਵਾਰ ਸਾਹਿਬ ਉਹ ਤੇ ਪੇਸ਼ ਹੈ ਥੱਲੇ ਕਰ। ਪ੍ਰਮਾਤਮਾ ਦੇ ਅਰਦਾਸ ਕਰਨ ਵਾਸਤੇ ਵੀ ਪ੍ਰਮਾਤਮਾ ਇਸ ਵਿੱਚ ਹੋਰ ਪੇਸ਼ ਵਿੱਚ ਚੜਨਾ ਇਸਥਾਨ ਵਾਸਤੇ ਰਸਤਾ ਦੇ ਰਿਹਾ ਹੈ ਜਿੱਥੇ ਅਸੀਂ ਬੜੀ ਮਰਜ਼ੀ ਜਿੱਥੇ ਪਰਿਵਾਰ ਹੀ ਹਮੇਸ਼ਾ ਹੀ ਪਰਵਾਹ ਦਾ ਖੜੀਆਂ ਹਸਦਾ ਆਪ ਵੀ ਸਾਡੇ ਸਾਰੇ ਸਭ ਵੱਡੀ ਭੈਣ ਦੇ ਨਾਲ ਅਸੀਂ ਖੜੇ ਆ ਪਰਿਵਾਰ ਨੂੰ ਕੋਈ ਵੀ ਦੁੱਖ ਸੁੱਖ ਦੇ ਵਿੱਚ ਹਮੇਸ਼ਾ ਨਾਲ ਲਵਾਂਗੇ ਪਰ ਜਿਹੜਾ ਸਾਡੇ ਭਰਾ ਦਾ ਘਾਟਾ ਵੀ ਨਹੀਂ ਪੂਰਾ ਹੋਣ ਵਾਲਾ ਪਰ ਪਰਿਵਾਰ ਨੂੰ ਜਿਹੜੀ ਆ ਕੋਈ ਵੀ ਲੋੜ ਹੋਵੇ ਹਮੇਸ਼ਾ ਹੀ ਆਪਣੇ ਫੈਰ ਮੂਰ ਉਹਦੇ ਬੇਟੇ ਨੂੰ ਮੇਸਾ ਪਰਾ ਪੈ ਪਰਾ ਸਮਕੇ ਨਾਲ ਅਜਰ ਕੀ ਕਹੋਗੇ ਵੀ ਜਿਸ ਤਰ੍ਹਾਂ ਕਰਾਗੇ ਕਿ ਪ੍ਰੋਜੈਕਟਰ ਨੂੰ ਲੈ ਕੇ ਵੀ ਇੱਕ ਤਰ੍ਹਾਂ ਕਿਤੇ ਕਹ ਰਹੇ ਸਾਥੀ ਵਿਧਾਇਕ ਨੇ ਮੰਤਰੀ ਨੇ ਕਿਨੇ ਜੜੀਆਂ ਉਹਨਾਂ ਦੀਆਂ ਕਮੀਆਂ ਨੇ ਜਾਂ ਜਿਹੜੇ ਉਹਨਾਂ ਦੇ ਅਧੂਰੇ ਪੇ ਕੰਮ ਨੇ ਦੇਖੋ ਸਾਰੇ ਅਧੂਰੇ ਪੇ ਕੰਮ ਪਹਿਲਾਂ ਹੀ ਦੇਖੋ ਐਡਾ ਵੱਡਾ ਉਹਨਾਂ ਨੇ ਜਿਹੜੀ ਕਾਰਪੋਰੇਸ਼ਨ ਦੇ ਵਿੱਚ ਉਹਨਾਂ ਦੇ ਕਾਉਂਸਲਰ ਸਾਹਿਬਾਨ ਜਿੱਤੇ ਆ ਸਾਰੇ ਉਹਨਾਂ ਦੇ ਪ੍ਰਕਲ ਵੀ ਅੱਜ ਹੀ ਉਹਨਾਂ ਦੇ ਪਰਿਵਾਰ ਦੇ ਨਾਲ ਬੈਠ ਕੇ ਸਾਰਿਆਂ ਨੇ ਮੀਟਿੰਗ ਕੀਤੀ ਆ ਸੋ ਪਰਿਵਾਰ ਦੇ ਨਾਲ ਲੱਗ ਕੇ ਹਮੇਸ਼ਾ ਹੀ ਉਹ ਜਿਹੜਾ ਹਲਕੇ ਦੇ ਜਿਹੜੇ ਆ ਵੱਡੀ ਭੈਣ ਸਾਡੀ ਨਾਲ ਹੋ ਕੇ ਉਹਨਾਂ ਦਾ ਬੇਟਾ ਨਾਲ ਹੋ ਕੇ ਪੂਰੇ ਕਾਉਂਸਲਰ ਸਾਹਿਬਾਨ ਨਾਲ ਹੋ ਕੇ ਅਬ ਮੈਂ ਖੁਦ ਲੁਧਿਆਣੇ ਦਾ ਮੰਤਰੀ ਆ ਤੇ ਜਿਹੜੇ ਉਹਨਾਂ ਦੇ ਪੰਦੂਰੇ ਤੇ ਕੰਮਾਂ ਨੂੰ ਕਮੀ ਨਹੀਂ ਆਉਂ ਦਿੱਤੀ ਜਾਵੇਗੀ ਹਲਕੇ ਦਾ ਪੂਰਾ ਖਿਆਲ ਰੱਖਿਆ ਜਾਵੇਗਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਪਰਮਪਤਨੀ ਡਾਕਟਰ ਗੁਰਪ੍ਰੀਤ ਕੌਰ ਜੀ ਵੀ ਭੋਗ ਤੇ ਪਹੁੰਚ ਰਹੇ ਨੇ ਸੁੱਪ ਪਰਿਵਾਰ ਦੇ ਨਾਲ ਜਿੱਥੇ ਮਾਨ ਸਰਕਾਰ ਦਾ ਹਰ ਮੈਂਬਰ ਖੜਾ ਹੈ ਪਾਰਟੀ ਖੜੀ ਹੈ ਉਸੇ ਅਸੀਂ ਵੀ ਨਾਲ ਹੋ ਕੇ ਪਰਿਵਾਰ ਦੇ ਹਲਕੇ ਦੇ ਵੀ ਨਾਲ ਖੜਕੇ ਹਲਕੇ ਦਾ ਕੋਈ ਵੀ ਅਧੂਰਾ ਕੰਮ ਜਿਹੜਾ ਨਹੀਂ ਰਹੂਗਾ ਹਲਕੇ ਦੇ ਲਈ ਜਿੰਨਾ ਜਿਵੇਂ ਉਹ ਮਿਹਨਤ ਕਰਦੇ ਸੀ ਤੇ ਪਾਰਟੀ ਹਮੇਸ਼ਾ ਹੀ ਇਹਨਾਂ ਦੇ ਹਲਕੇ ਨੂੰ ਵੀ ਵਧੀਆ ਬਣਾਵਾ